ਦਵਿੰਦਰਪਾਲ ਭੁੱਲਰ ਜੀਆਂ ਦੀ ਜੋ ਰਿਹਾਈ ਦੀ ਅਪੀਲ ਸੀ, ਉਹ ਦਿੱਲੀ ਦੇ ਬੋਰਡ ਨੇ ਖਾਰਜ ਕਰਤੀ। ਇੱਕ ਪਾਸੇ BJP ਦੇ ਦਿੱਲੀ ਦੇ ਲੀਡਰ ਜਾਂ ਪੰਜਾਬ ਦੇ ਲੀਡਰ ਬੜੇ ਸਿੱਖ ਹਿਤੈਸ਼ੀ ਹੋਣ ਦੇ ਦਾਅਵੇ ਕਰਦੇ ਐ, ਪਰ ਨਾਲ ਦੂਜੇ ਪਾਸੇ ਸਿੱਖ ਕੌਮ ਪ੍ਰਤੀ ਨਫ਼ਰਤ ਕਿਸ ਹੱਦ ਤੱਕ ਹੈ। ਸਰਕਾਰ ਨੇ, BJP party ਨੇ ਸਿੱਖ ਕੌਮ ਨੂੰ ਇੱਕ ਵਾਰ ਫੇਰ ਬੇਗਾਨਗੀ ਦਾ ਅਹਿਸਾਸ ਕਰਾਇਆ। ਕਹਿਣੀ ਤੇ ਕਰਨੀ 'ਚ ਫਰਕ ਹੈ। ਇੱਕ ਪਾਸੇ ਉਹਨਾਂ ਲੀਡਰ ਕਹਿ ਰਹੇ ਹੈ ਰਿਹਾ ਹੋਣੀ ਚਾਹੀਦੀ ਹੈ, ਦੂਜੇ ਪਾਸੇ ਸਰਕਾਰਾਂ ਨਹੀਂ ਕਰ ਰਹੀਆਂ। ਇਹ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ। ਇਹ BJP ਦੇ ਸੈਂਟਰ ਸਰਕਾਰ ਦੇ, ਦਿੱਲੀ ਸਰਕਾਰ ਦੇ ਮੱਥੇ ਤੇ ਕਲੰਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਸਰਕਾਰਾਂ ਦਾ ਜਾਂ ਪਾਰਟੀਆਂ ਦਾ, ਖਾਸ ਕਰ BJP ਜੋ ਸੈਂਟਰ ਦੇ ਵਿੱਚ ਵੀ ਰਾਜ ਕਰ ਰਹੀ ਹੈ ਤੇ ਰਾਜਧਾਨੀ ਦਿੱਲੀ ਦੇ ਵਿੱਚ ਵੀ ਰਾਜ ਕਰ ਰਹੀ ਹੈ, ਉਹਨਾਂ ਦਾ ਸਿੱਖ ਵਿਰੋਧੀ ਚਿਹਰਾ ਸਾਹਮਣੇ ਨੰਗਾ ਆ ਗਿਆ ਕਿ ਕਿਸ ਤਰ੍ਹਾਂ ਦਵਿੰਦਰਪਾਲ ਭੁੱਲਰ ਜੀਆਂ ਦੀ ਜੋ ਰਿਹਾਈ ਦੀ ਅਪੀਲ ਸੀ, ਉਹ ਦਿੱਲੀ ਦੇ ਬੋਰਡ ਨੇ ਖਾਰਜ ਕਰਤੀ। ਇੱਕ ਪਾਸੇ BJP ਦੇ ਦਿੱਲੀ ਦੇ ਲੀਡਰ ਜਾਂ ਪੰਜਾਬ ਦੇ ਲੀਡਰ ਬੜੇ ਸਿੱਖ ਹਿਤੈਸ਼ੀ ਹੋਣ ਦੇ ਦਾਅਵੇ ਕਰਦੇ ਐ, ਪਰ ਨਾਲ ਦੂਜੇ ਪਾਸੇ ਸਿੱਖ ਕੌਮ ਪ੍ਰਤੀ ਨਫ਼ਰਤ ਕਿਸ ਹੱਦ ਤੱਕ ਹੈ ਕਿ ਜਿਸ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ 2019 ਦੇ ਵਿੱਚ ਗੁਰੂ ਸਾਹਿਬ ਦੇ ਗੁਰਪੁਰਬ ਤੇ ਨੋਟੀਫਿਕੇਸ਼ਨ ਕੀਤਾ ਸੀ, ਉਸ ਵਿੱਚ ਵੀ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੀ ਗੱਲ ਸੀ, ਪਰ ਉਸ ਵੇਲੇ ਬਹਾਨਾ ਇਹ ਮਾਰ ਰਹੀ ਹੈ BJP ਕਿ ਜੀ ਆਮ ਆਦਮੀ ਸਰਕਾਰ ਹੈ ਦਿੱਲੀ 'ਚ, ਉਹਨਾਂ ਦਾ ਬੋਰਡ ਸਿਫਾਰਸ਼ ਨਹੀਂ ਕਰ ਰਿਹਾ, ਤਾਂਹੀਓ ਰਿਹਾ ਨਹੀਂ ਕਰ ਰਹੇ। ਫਿਰ ਹੁਣ ਤਾਂ BJP ਦੀ ਸਰਕਾਰ ਹੈ ਉੱਥੇ, ਤੇ ਫਿਰ ਜੋ ਇਹ ਰਿਹਾਈ ਰੱਦ ਕੀਤੀ ਹੈ ਤੇ ਨਾਲ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਜੋ ਸਕੱਤਰੇਤ ਦੇ ਵਿੱਚ ਦਿੱਲੀ ਦੀ ਮੁੱਖ ਮੰਤਰੀ ਤੇ ਸਾਰੇ ਮੰਤਰੀ ਮਿਲਣ ਆਏ ਸੀ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਿੰਘ ਸਾਹਿਬ ਜੀ ਨੇ ਜ਼ਿਕਰ ਕੀਤਾ ਸੀ ਕਿ ਤੁਹਾਡੇ ਕੋਲ ਦਵਿੰਦਰਪਾਲ ਭੁੱਲਰ ਜੀ ਦੀ ਰਿਹਾਈ ਦੀ ਫਾਈਲ ਪਈ ਹੈ, ਰਿਹਾ ਕਰ ਦਿਓ। ਪਰ ਉਸ ਬਚਨ ਨੂੰ, ਹੁਕਮ ਨੂੰ ਇਗਨੋਰ ਕਰਦੇ ਹੋਏ ਦਿੱਲੀ ਸਰਕਾਰ ਨੇ, BJP party ਨੇ ਸਿੱਖ ਕੌਮ ਨੂੰ ਇੱਕ ਵਾਰ ਫੇਰ ਬੇਗਾਨਗੀ ਦਾ ਅਹਿਸਾਸ ਕਰਾਇਆ ਕਿ ਇੱਕ ਪਾਸੇ ਸਿੱਖ 30-30 32-32 ਸਾਲ ਤੋਂ ਜੇਲ੍ਹਾਂ 'ਚ ਬੰਦ ਹੈ, ਚਾਹੇ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਗੱਲ ਹੋਵੇ, ਚਾਹੇ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਗੱਲ ਹੋਵੇ, ਜਿਨ੍ਹਾਂ ਨੂੰ 32 ਸਾਲ ਤੋਂ ਜੇਲ੍ਹ 'ਚ ਬੰਦ ਹੈ, 18 ਸਾਲ ਤੋਂ ਫਾਂਸੀ ਚੱਕੀ 'ਚ ਬੰਦ ਹੈ, ਜਿਨ੍ਹਾਂ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਅਪੀਲ ਭਾਈ ਦਵਿੰਦਰਪਾਲ ਸਿੰਘ ਭੁੱਲਰ ਕੋਲੇ ਦੀ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜੋ ਫਾਈਲ ਸੈਂਟਰ ਸਰਕਾਰ ਕੋਲੇ ਪਈ ਹੈ। ਸੁਪਰੀਮ ਕੋਰਟ ਨੇ ਜੋ 36 ਤਰੀਕਾਂ ਤੇ ਸੁਣਵਾਈ 'ਚ 15 ਵਾਰ ਸੁਪਰੀਮ ਕੋਰਟ ਨੇ ਦੇਸ਼ ਦੀ ਸਰਕਾਰ ਨੂੰ ਕਿਹਾ ਕਿ ਇਸ ਮਸਲੇ ਤੇ ਸੁਣਵਾਈ ਕਰੋ, ਫੈਸਲਾ ਕਰੋ, ਕਿਉਂਕਿ ਬਹੁਤ ਸਮਾਂ ਹੋ ਗਿਆ, 32 ਸਾਲ ਜੇਲ੍ਹ 'ਚ, 18 ਸਾਲ ਫਾਂਸੀ ਚੱਕੀ 'ਚ ਬੰਦ, ਪਰ ਤੁਸੀਂ ਇਸ ਮਸਲੇ ਤੇ ਗੌਰ ਨਹੀਂ ਕਰ ਰਹੇ। ਇੱਕ ਤਰ੍ਹਾਂ ਦਾ ਸਿੱਖ ਕੌਮ ਨੂੰ ਗੁਲਾਮੀ ਦਾ, ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ, ਜਿਸ ਨਾਲ ਸਿੱਖ ਮਨਾਂ ਦੇ ਵਿੱਚ ਬੜਾ ਗੁੱਸਾ, ਬੜਾ ਕ੍ਰੋਧ ਹੈ, ਬੜੇ ਮਨਾਂ ਨੂੰ ਠੇਸ ਪਹੁੰਚੀ ਹੈ ਕਿ ਸਰਕਾਰਾਂ ਕਿਸ ਹੱਦ ਤੱਕ ਕਹਿਣੀ ਤੇ ਕਰਨੀ 'ਚ ਫਰਕ ਹੈ। ਇੱਕ ਪਾਸੇ ਉਹਨਾਂ ਲੀਡਰ ਕਹਿ ਰਹੇ ਹੈ ਰਿਹਾ ਹੋਣੀ ਚਾਹੀਦੀ ਹੈ, ਦੂਜੇ ਪਾਸੇ ਸਰਕਾਰਾਂ ਨਹੀਂ ਕਰ ਰਹੀਆਂ। ਇਹ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ। ਇਹ BJP ਦੇ ਸੈਂਟਰ ਸਰਕਾਰ ਦੇ, ਦਿੱਲੀ ਸਰਕਾਰ ਦੇ ਮੱਥੇ ਤੇ ਕਲੰਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।